ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਸਾਹੀ ਦਾ ਸੋ ਵੀ ਕਬਿਓ ਬਾਚ ਬੇਣਤੀ ਚੋਪਾਈ ਹਮਰੀ ਕਰੋ ਹਾਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਾਂ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਥ ਦਾ ਮੋਹੇ ਬਚਾਵ ਹੋ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸੇਖ ਸਭ ਕਰਤਾਰਾ ਮੋ ਰੱਛਾ ਨਿਜ ਕਰ ਦਇ ਕਰੇ ਸਭ ਬੈਰਨ ਕੋ ਆਜ ਸੰਗਧੇ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾਡ ਕੋਈ ਅਬਰ ਨ ਤਿਹ ਹੂੰ ਜੋ ਬਾਦ ਚਾਹੋ ਸੋ ਤੁਮ ਤੇ ਪਾਉਂ सेवक सिख हमारे तारी है चुन चुन सतरे हमारे मारी है आप हाथ दे मुझे उबरे है मरण काल का त्रास ने जो सदा हमारे पछा श्री आस तू जू करे हो रक्षा राख ले राखण नारे साहेब संत सहाय प्यारे दीन तुम हो पुरी चतुर्दश कंता काल पाए ब्रह्मा बबतरा काल पाए शिव जू अवतरा काल पाए कर दिश्न प्रकाशा सकल काल का कामाशा जवन काल जोगी शिव कियो वेदराज ब्रह्मा राज जू थियो ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨ ਉਪਜਾਇਓ ਆਦ ਅੰਤ ਇੱਕਾਇ ਅਵਤਾਰਾ ਸੋਈ ਗੁਰੂ ਸਮਝੀ ਹੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ सेवकन को सब गुण सुख दियो सतरन को पालमो कियो काट काट के अंतर की जानत पले बुरे की पीर चीटी ते कुंचर अस सा थूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर पछा घट घट के पट पट की जान जब उद कर तारा करा प्रजा धारत तो तब दे अपारा जब आ करत हो कब हूँ तुम मैं मिलत दे हो तार सब हूँ जेते बदन श्रेष्ठ सब धारा है आप, आप नी बूझ उचारा ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਰੇੰਬੇਕਾਰ ਨਰੇ ਲੰਬ ਆਦ ਅਨੀਲ ਅਨਾਦ ਅasamb ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕਉ ਕਰ ਪਾਹਨ ਅਨੁਮਾਨਤ ਮਹਾ ਮੂੜ ਕਛਪੇ ਜਨਾ ਜਾਣਤ महादेव को कहत सदा शिव निरंकार का चीनत नहै पेव आप आपनी बुद्ध है जेती वर्णनत पिन पिन तो हे तेती तुम्हारा लखा ना जाए पसारा की हो बेद सजा प्रथम संसार एक रूप अनूप स्वरूप रंक पयो राव कही पूपा, जे रज से जसे तीनी उत भोज खान बहर रच दीनी कहूँ फूल राजा हब बैठा कहूँ सिमट पयो शंकर ए कैठा सिगरी श्रेष्ठ दिखाये अचम आद जुगाद स्वरूप दरूपय पाव ਅਬਰ ਰੱਛਾ ਮੇਰੀ ਤੁਮ ਕਰੋ ਸਿੱਖ ਉਬਾਰਾ ਸਿੱਖ ਸੰਗ ਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਛ ਕਰੋ ਰਣ ਘਾਤਾ ਜੇ ਆਸ ਤੋ ਜ ਤਬ ਸਰਣੀ ਪਰੇ ਤਿਨ ਕੇ ਦੁਸ਼ਟ ਦੋਖਿਤ ਹਵੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਹ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇ ਸਟਟਰਾ ਤਤ ਕਾਲਾ ਕਿਰਪਾ ਦ੍ਰਿਸ਼ਟ ਤਾਨ ਜਾਹੇ ਨੇ ਹਰੇ ਹੋ ਤਾਂ ਕਿ ਤਾਪ ਤਨਕ ਮਹ ਹਰ ਹੋ ਰਿੱਦ ਸਿੱਦ ਘਰਮੋ ਸਭ ਹੋਈ ਦੋਸਟ ਸ਼ਾ ਸ਼ਵ ਸਕੇ ਨਾ ਕੋਈ ਇੱਕ ਬਾਰ ਜੇਨ ਤੁਮੈਂ ਸੰਭਾਰਾ ਕਾਲ ਫਾਸ ਤੇ ਤਾਹੇ ਉਬਾਰਾ ਜੇਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਦੀ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲੇ ਹੋ ਉਬਾਦੀ ਸਰਬothor ਮੋ ਹੋ ਸਹਾਈ ਦੁਸ਼ਟ ਦੋਖਤੇ ਲੇ ਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਲ ਦੇਖ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੀਆਂ ਨੂੰ ਛੈ ਕਰਤਾ ਸਿਰ ਆਸ ਤੋ ਜਬ ਭਏ ਦਇਆਲਾ पूरन करा ग्रंथ तत्काला मन बाछत फल पावे सोई दुख न ते सब आपत कोई अढेल सोना गूंग जो याहे सो रस ना पावी सोना मूड चित लाए चतुरता आबाई दुख दर्द पो निकट ना तिन नार कह रहे है ओ जैया की एक बार चौपाई को कह चौपाई संबत सत्रह सहस पणे जय अर्ध जह गो नतीन कह जय भाद्रव सुदी अष्टमी रववारा तीर सतुद्रव ग्रंथ सुदारा सवैया पाए गहे जबते तुमरे तबते कोहू आंख तरए नहीं आने हो राम रहीम पुराण कुरान अनेक कह मत एक न माने हो सिमृत सास तर वेद सब बो भेद कहे हम एक न जाने हो सिर हंस पान कृपा तुमरी कर ਮੈਨਾ ਕਹਿਓ ਸਭ ਤੋ ਹੈ ਬਖਾਨਿਓ ਦੋਹਾਰਾ ਸਗਲ ਦੁਆਰ ਕੋ ਛਾੜਕੈ ਗਹਿਓ ਤੁਹਾਰੋ ਦੁਆਰ ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜਕੈ ਗਹਿਓ ਤੁਹਾਰੋ ਦੁਆਰ ਬਾਹੇ ਗਾਹੇ ਕੀ ਲਾਜੈ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ